The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਬਾਰਾਂ ਸਤੰਬਰ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਭਾਦੋ ਮਹੀਨੇ ਦੀ ਅਠਾਈ ਤਰੀਕ ਹੈ ਜੀ। ਸੈਮਿਆਮੂ, ਕੈਰਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਆ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਜੋ ਵਾਰਦਾਤਾਂ ਗ੍ਰੇਟਰ ਵੈਨਕੂਵਰ ਇਲਾਕੇ ਵਿੱਚ ਹੋਈਆਂ, ਇੱਕ ਐਡਮਿੰਟਨ ਦੇ ਵਿੱਚ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਗ੍ਰਿਫਤਾਰੀ ਹੋਈ ਆ, ਸਰੀ ਦੇ ਵਿੱਚ ਅੱਜ ਕਾਫੀ ਗਹਿਮਾ ਗਹਿਮੀ ਰਹੀ ਆ, ਇਹਦੇ ਬਾਰੇ ਆਪਾਂ ਜਾਣਕਾਰੀ ਦਿਆਂਗੇ। ਅਮਰੀਕਾ ਦੇ ਵਿੱਚ ਕੰਜ਼ਰਵੇਟਿਵ ਬੁਲਾਰੇ ਚਾਰਲੀ ਕਿਰਕ ਦਾ ਹਥਿਆਰਾ ਇੱਕ ਅਮਰੀਕਨ ਨੌਜਵਾਨ ਫੜ ਲਿਆ ਗਿਆ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਸਾਂਝੀ ਕਰਨੀ ਹੈ। ਤੇ ਅਮਰੀਕਾ ਤੋਂ ਇੱਕ ਹੋਰ ਖਬਰ ਆ ਰਹੀ ਹੈ ਕਿ ਇੱਕ ਕਿਊਬਨ ਮੁਲਾਜ਼ਮ ਨੇ ਭਾਰਤੀ ਮੋਟਲ ਮਾਲਕ ਦਾ ਸਿਰ ਲਾਹ ਦਿੱਤਾ ਜੀ, ਜਿਹਦੇ ਉਹ ਕੰਮ ਕਰਦਾ ਸੀਗਾ। ਵਾਸ਼ਿੰਗ ਮਸ਼ੀਨ ਨੂੰ ਲੈ ਕੇ ਲੜਾਈ ਹੋਈ ਆ। ਤੇ ਰੂਸ ਦੇ ਵਿੱਚ Punjabi ਨੌਜਵਾਨ ਫਸੇ ਹੋਏ ਆ, ਕਹਿੰਦੇ ਧੱਕੇ ਨਾਲ ਸਾਨੂੰ ਫੌਜੀ ਬਣਾ ਦਿੱਤਾ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਆਮ ਆਦਮੀ ਪਾਰਟੀ ਦੇ ਦਾਗੀ ਵਿਧਾਇਕ ਨੂੰ ਚਾਰ ਸਾਲ ਦੀ ਸਜ਼ਾ ਹੋ ਗਈ ਹੈ। Punjab ਦੇ ਵਿੱਚ ਭਈਆਂ ਦੇ ਖਿਲਾਫ ਪੰਚਾਇਤਾਂ ਮਤੇ ਪਾਉਣ ਲੱਗੀਆਂ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, Canada ਦੇ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਦੇ ਗ੍ਰੇਟਰ ਵੈਨਕੂਵਰ ਇਲਾਕੇ ਤੋਂ, ਜਿੱਥੇ ਕਿ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਗਹਿਮਾ ਗਹਿਮੀ ਕਾਫੀ ਵਧੀ ਹੋਈ ਆ। ਸਰੀ ਅਤੇ ਐਬਸਫੋਰਡ ਦੇ ਵਿੱਚ ਕੁਝ ਵਾਰਦਾਤਾਂ ਹੋਈਆਂ, ਜਿਨ੍ਹਾਂ ਬਾਰੇ ਪੁਲਿਸ ਨੇ ਜਾਣਕਾਰੀ ਜਿਹੜੀ ਆ ਜਨਤਕ ਕੀਤੀ ਆ। ਸਰੀ ਅਤੇ ਐਬਸਫੋਰਡ ਦੇ ਵਿਚਾਲੇ ਮੌਜੂਦ ਸ਼ਹਿਰ ਲੈਂਗਲੀ, ਇਹਦੀ ਦੋ ਸੌ ਸਟਰੀਟ ਅਤੇ ਤਰਵੰਜਾ ਐਵਨਿਊ ਦੇ ਲਾਗੇ ਪਿਛਲੇ ਹਫ਼ਤੇ ਸ਼ੁੱਕਰਵਾਰ ਪੰਜ ਸਤੰਬਰ ਨੂੰ ਇੱਕ ਵਾਰਦਾਤ ਹੋਈ ਸੀਗੀ। ਰਾਤ ਤਕਰੀਬਨ ਸਾਢੇ ਦਸ ਵਜੇ ਦੇ ਕਰੀਬ ਲੈਂਗਲੀ ਮਾਲ ਦੇ ਕੋਲ ਦੋ ਸੌ ਸਟਰੀਟ ਅਤੇ ਤਰਵੰਜਾ ਐਵਨਿਊ ਦੇ ਲਾਗੇ ਟੈਕਸੀ 'ਚ ਬੈਠੇ ਇੱਕ ਨੌਜਵਾਨ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ। ਸੋ ਉਸ ਦੀ ਕੁਝ ਦੇਰ ਬਾਅਦ ਮੌਤ ਹੋ ਗਈ ਸੀ। ਹੁਣ ਪੁਲਿਸ ਨੇ ਇਸ ਵਿਅਕਤੀ ਦੀ ਪਛਾਣ ਚੌਵੀਆਂ ਸਾਲਾਂ ਦੇ ਕਰਨ ਪੰਧੇਰ ਵਜੋਂ ਕੀਤੀ ਹੈ ਅਤੇ ਦੱਸਿਆ ਕਿ ਇਹਦੇ ਨੌਜਵਾਨ ਦੇ ਜਿਹੜੇ ਸਬੰਧ ਸੀਗੇ ਉਹ ਗੈਂਗਾਂ ਦੇ ਨਾਲ ਸੀਗੇ, ਅਪਰਾਧਿਕ ਰਿਕਾਰਡ ਸੀਗਾ ਤੇ ਗੈਂਗਾਂ ਦੀ ਆਪਸੀ ਗੈਂਗ ਵਾਰ ਦਾ ਸਿੱਟਾ ਸਮਝਿਆ ਜਾ ਰਿਹਾ ਆ। ਇਸ ਵਾਰਦਾਤ ਤੋਂ ਬਾਅਦ ਜਿਹੜੇ ਕਥਿਤ ਹਮਲਾਵਰ ਨੇ, ਕਥਿਤ ਦੋਸ਼ੀ ਆ, ਉਹਨਾਂ ਦੇ ਉੱਤੇ ਸ਼ੱਕ ਕੀਤਾ ਜਾਂਦਾ ਕਿ ਉਹ ਸਰੀ ਨੂੰ ਆਏ ਆ। ਸਰੀ ਆ ਕੇ ਚੌਂਹਠ ਐਵਨਿਊ ਅਤੇ ਇੱਕ ਸੌ ਬੱਤੀ ਸਟਰੀਟ, ਜਿਹੜਾ ਕਿ ਬੜਾ ਗਹਿਮਾ ਗਹਿਮੀ ਵਾਲਾ ਇਲਾਕਾ ਆ, ਉੱਥੇ ਉਹਨਾਂ ਨੇ ਗੱਡੀ ਆਪਣੀ ਲੂਹੀ ਹੈ ਤਾਂ ਕਿ ਫੋਰੈਂਸਿਕ ਸਬੂਤ ਨਸ਼ਟ ਕੀਤੇ ਜਾ ਸਕਣ। ਇਸ ਦੇ ਨਾਲ ਹੀ ਜਿਹੜੀ ਬਰਨਬੀ ਬੀਸੀ ਦੇ ਮੈਕਡੋਨਲਡ ਪਾਰਕਿੰਗ ਲੋਟ ਦੇ ਕੋਲ ਇੱਕ ਵਾਰਦਾਤ ਪਰਸੋਂ ਹੋਈ ਸੀਗੀ, ਉਹਦੇ ਵਿੱਚ ਮਰਨ ਵਾਲੇ ਨੌਜਵਾਨ ਦੀ ਪਛਾਣ ਚੌਂਤੀ ਸਾਲਾਂ ਦੇ ਸ਼ਾਹਬ ਅਬਾਸੀ ਵਜੋਂ ਹੋਈ ਹੈ ਤੇ ਇਹ ਨੌਜਵਾਨ ਜਿਹੜਾ ਆ ਇਹ ਸਰੀ ਦਾ ਹੀ ਰਹਿਣ ਵਾਲਾ ਸੀਗਾ। ਇਹਦੇ ਬਾਰੇ ਪੁਲਿਸ ਇਹੀ ਕਹਿ ਰਹੀ ਹੈ ਕਿ ਮਾੜੇ ਕੰਮਾਂ ਦੇ ਵਿੱਚ ਗਲਤਾਨ ਸੀਗਾ। ਮਈ ਦੇ ਵਿੱਚ ਇਸੇ ਸਾਰੇ ਨੂੰ ਇੱਕ ਚੈੱਕ ਪੁਆਇੰਟ 'ਤੇ ਰੋਕਿਆ ਗਿਆ ਸੀ। ਇਹਦੀ ਗੱਡੀ ਦੇ ਵਿੱਚੋਂ ਪੰਤਾਲੀ ਹਜ਼ਾਰ ਡਾਲਰ ਨਕਦ ਵੀਹਾਂ ਵੀਹਾਂ ਦੇ ਬੰਡਲ ਬਣਾਏ ਹੋਏ ਨਿਕਲੇ ਸੀਗੇ ਤੇ ਕੁਝ ਡਰੱਗ ਨਾਲ ਸੰਬੰਧਿਤ ਜਾਣਕਾਰੀ ਵੀ ਪ੍ਰਾਪਤ ਹੋਈ ਸੀ। ਸੋ ਇਸ ਕਰਕੇ ਪੁਲਿਸ ਇਹਨੂੰ ਵੀ ਇੱਕ ਗੈਂਗ ਵਾਰ ਦਾ ਹਿੱਸੇ ਵਜੋਂ ਹੀ ਦੇਖ ਰਹੀ ਹੈ। ਐਬਸਫੋਰਡ ਬੀਸੀ ਦੇ ਵਿੱਚ ਪਿਛਲੇ ਸ਼ਨੀਵਾਰ ਜਿਸ ਵਿਅਕਤੀ ਦੇ ਗੋਲੀਆਂ ਮਾਰੀਆਂ ਗਈਆਂ ਸੀ, ਉਹ ਜ਼ਖਮੀ ਹੋ ਗਿਆ ਸੀ, ਉਸ ਬਾਰੇ ਹਾਲੇ ਕੋਈ ਵੀ ਜਾਣਕਾਰੀ ਬਾਹਰ ਨਹੀਂ ਆ ਸਕੀ। ਦਿਲਚਸਪ ਗੱਲ ਇਹ ਹੈ ਕਿ ਅੱਜ ਕੱਲ੍ਹ ਪੁਲਿਸ ਬਹੁਤੇ ਮਾਮਲੇ ਦੱਬਣ ਦੀ ਕੋਸ਼ਿਸ਼ ਕਰਦੀ ਆ। ਹੁਣ ਕਰਨ ਪੰਧੇਰ ਵਾਲੀ ਵਾਰਦਾਤ ਵੀ ਪੰਜ ਸਤੰਬਰ ਦੀ ਹੋਈ ਆ, ਪਰ ਪੂਰੀ ਜਾਣਕਾਰੀ ਜਿਹੜੀ ਆ ਉਹ ਗਿਆਰਾਂ ਸਤੰਬਰ ਨੂੰ ਜਾ ਕੇ ਬਾਹਰ ਆਈ ਆ। ਸੋ ਪੁਲਿਸ ਦੀ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਜਿਹੜੀ ਆ ਜਾਣਕਾਰੀ ਦੱਬ ਲਈ ਜਾਵੇ ਤੇ ਦੂਜੇ ਪਾਸੇ ਮੀਡੀਏ ਨੂੰ ਹੁੰਦੀ ਆ ਕੋਸ਼ਿਸ਼ ਵੀ ਕਿਸੇ ਤਰੀਕੇ ਅਸੀਂ ਜਾਣਕਾਰੀ ਬਾਹਰ ਕੱਢ ਕੇ ਦੱਸ ਦਈਏ। ਸੋ ਹੁਣ ਆਂਢ ਗੁਆਂਢ ਦੇ ਉੱਤੇ ਜਾਂ ਜਿਹੜੇ ਚਸ਼ਮਦੀਦ ਗਵਾਹਾਂ ਆ ਉਹਨਾਂ ਦੇ ਉੱਤੇ ਨਿਰਭਰ ਕਰਨਾ ਪੈਂਦਾ ਜ਼ਿਆਦਾਤਰ, ਫੇਰ ਹੀ ਅਸਲੀ ਜਾਣਕਾਰੀ ਜਿਹੜੀ ਆ ਉਹ ਬਾਹਰ ਆਉਂਦੀ ਆ। ਫਿਰੌਤੀ ਵਾਲੇ ਮਾਮਲਿਆਂ ਵਿੱਚ ਵੀ ਇਹੀ ਹੋ ਰਿਹਾ ਆ ਕਿ ਜਿਨ੍ਹਾਂ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾਂਦੀਆਂ ਉਹ ਆ ਕੇ ਮੁੜ ਕੇ ਆਪ ਹੀ ਦੱਸਦੇ ਆ ਕਿ ਸਾਡੇ ਤੋਂ ਫਿਰੌਤੀ ਮੰਗੀ ਗਈ ਆ, ਪਰ ਬਾਹਰ ਗੱਲ ਨਾ ਕਰਿਓ, ਮੀਡੀਆ ਵਿੱਚ ਸਾਡੀ ਖਬਰ ਨਾ ਲਾਇਓ, ਇੱਕ ਤਾਂ ਅਸੀਂ ਬਦਨਾਮ ਹੋ ਜਾਵਾਂਗੇ, ਸਾਡਾ ਨਾਮ ਬਾਹਰ ਆ ਜਾਣਾ, ਤੇ ਦੂਜੀ ਗੱਲ ਇਹ ਹੈ ਕਿ ਜਦੋਂ ਸਾਡਾ ਨਾਮ ਬਾਹਰ ਆ ਗਿਆ, ਸਾਡੀ ਇੰਸ਼ੋਰੈਂਸ ਜਿਹੜੀ ਆ ਉਹ ਰੀਕਾਲ ਹੋ ਸਕਦੀ ਆ, ਸਾਡੇ ਘਰ ਦੀ, ਕੰਮ ਦੀ, ਈਵਨ ਲਾਈਫ ਇੰਸ਼ੋਰੈਂਸ ਜਿਹੜੀ ਆ ਉਹ ਫਿਰ ਉਹਦੇ 'ਤੇ ਖਤਰਾ ਮੰਡਰਾਉਣ ਲੱਗ ਪੈਂਦਾ ਆ। ਸੋ ਇਸ ਕਰਕੇ ਬਹੁਤੇ ਲੋਕ ਗੁਰੇਜ਼ ਕਰਦੇ ਆ, ਦੱਸ ਦਿੰਦੇ ਮੀਡੀਆ ਨੂੰ ਫੋਨ ਕਰਕੇ ਕਿ ਸਾਡੇ ਤੋਂ ਫਿਰੌਤੀ ਮੰਗੀ ਗਈ ਆ, ਪਰ ਨਾਲ ਹੀ ਇਹ ਵੀ ਗੁਜ਼ਾਰਿਸ਼ ਕਰਦੇ ਆ ਕਿ ਸਾਡਾ ਨਾਂ ਨਾ ਬਾਹਰ ਆਵੇ। ਸੋ ਪੁਲਿਸ ਜਿਹੜੀ ਆ ਉਹ ਵੀ ਕਾਫੀ ਹੱਦ ਤੱਕ ਜਾਣਕਾਰੀ ਜਿਹੜੀ ਆ ਰੋਕ ਲੈਂਦੀ ਆ। ਅਤੇ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਇੱਕ ਜਾਣਕਾਰੀ ਜਿਹੜੀ ਆ ਉਹ ਐਡਮਿੰਟਨ ਤੋਂ ਆਈ ਆ ਅਤੇ ਐਡਮਿੰਟਨ ਦੇ ਵਿੱਚ ਇੱਕ ਵਿਅਕਤੀ ਦਵਿੰਦਰ ਸਿੰਘ, ਜਿਹਦੀ ਉਮਰ ਬਿਆਲੀ ਸਾਲ ਦੱਸੀ ਜਾ ਰਹੀ ਆ, ਉਹਦੇ 'ਤੇ ਪੁਲਿਸ ਨੇ ਚਾਰਜ ਲਾਏ ਆ ਕਿ ਉਹ ਇੱਕ ਲੋਕਲ ਬਿਜ਼ਨਸਮੈਨ ਤੋਂ ਫੋਨ ਕਰਕੇ ਇੱਕ ਲੱਖ ਡਾਲਰ ਤੋਂ ਉੱਪਰ ਦੀ ਫਿਰੌਤੀ ਮੰਗ ਰਿਹਾ ਸੀਗਾ। WhatsApp ਰਾਹੀਂ ਇਹ ਕਾਲਾਂ ਕੀਤੀਆਂ ਜਾਂਦੀਆਂ ਸੀ। ਪੁਲਿਸ ਨੇ ਕਿਸੇ ਤਰੀਕੇ ਕਾਲ ਟਰੇਸ ਕਰਕੇ ਇਸ ਵਿਅਕਤੀ ਨੂੰ ਗ੍ਰਿਫਤਾਰ ਅਤੇ ਚਾਰਜ ਕਰ ਲਿਆ ਜੀ। ਜਿਹੜੀ ਇੱਕ ਤਾਜ਼ਾ ਘਟਨਾ ਵਾਪਰ ਰਹੀ ਹੈ ਇਸ ਵੇਲੇ, ਉਹ ਸਰੀ ਦੇ ਵਿੱਚ ਸਰੀ ਦੇ ਵਿੱਚ ਜਿਹੜਾ ਇੱਕ ਤਾਂ ਅੱਜ ਪੁਲਿਸ ਨੇ ਇਹ ਕਿਹਾ, ਦੱਸਿਆ ਪੁਲਿਸ ਬੋਰਡ ਨੂੰ ਕਿ ਸਰੀ ਦੇ ਵਿੱਚ ਉਨਤਾਲੀ ਇੱਕ ਘੱਟ ਚਾਲੀ ਯਾਨੀ ਕਿ ਐਕਸਟੋਰਸ਼ਨ ਦੀਆਂ ਵਾਰਦਾਤਾਂ ਹੋਈਆਂ ਆ, ਜਿਨ੍ਹਾਂ ਦੇ ਵਿੱਚੋਂ ਸਤਾਈਆਂ ਦੇ ਵਿੱਚ ਗੋਲੀ ਵੀ ਚੱਲੀ ਆ ਤੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸ਼ਹਿਰ ਦੇ ਸਾਬਕਾ ਮੇਅਰ ਡੱਗ ਮਕੱਲਮ, ਉਹਨਾਂ ਨੇ ਐਨ ਡੀ ਪੀ ਸਰਕਾਰ ਤੋਂ, ਮੁੱਖ ਮੰਤਰੀ ਤੋਂ ਮੰਗ ਕੀਤੀ ਆ ਕਿ ਚਾਰਜ ਅਪਰੂਵਲ ਸਟੈਂਡਰਡ ਜਿਹੜਾ ਲੋ ਕੀਤਾ ਜਾਵੇ। ਸੋ ਜਿਹੜੇ ਹੋਰ ਪ੍ਰੋਵਿੰਸਸ ਨੇ, ਹੋਰ ਸੂਬੇ ਨੇ Canada ਦੇ, ਉਹਨਾਂ ਵਿੱਚ ਬਹੁਤਾ ਕਰਕੇ ਇਹੀ ਆ ਕਿ ਪੁਲਿਸ ਚਾਰਜ ਲਾਉਂਦੀ ਆ, ਪਰ ਬੀ ਸੀ ਦੇ ਵਿੱਚ ਇਹਨਾਂ ਨੇ ਇਹ ਕੀਤਾ ਹੋਇਆ ਕਿ ਪੁਲਿਸ ਸਾਰੇ ਸਬੂਤ ਇਕੱਠੇ ਕਰਕੇ, ਜਾਣਕਾਰੀ ਇਕੱਠੇ ਕਰਕੇ ਕਰਾਊਨ ਕੌਂਸਲ ਯਾਨੀ ਕਿ ਸਰਕਾਰੀ ਵਕੀਲ ਨੂੰ ਭੇਜਦੀ ਆ। ਸਰਕਾਰੀ ਵਕੀਲ ਇਹ ਦੇਖਦਾ ਕਿ ਚਾਰਜ ਲਾਏ ਜਾਣੇ ਆ ਕਿ ਨਹੀਂ, ਕਿ ਕੇਸ 'ਚ ਦਮ ਹੈਗਾ ਜਾਂ ਨਹੀਂ, ਅਦਾਲਤਾਂ ਦਾ ਸਮਾਂ ਤਾਂ ਨਹੀਂ ਜ਼ਾਇਆ ਹੋਊਗਾ ਤੇ ਕਿਤੇ ਮੁਲਜ਼ਮ ਜਿਹੜੇ ਨੇ ਉਹ ਜਾ ਕੇ ਅਦਾਲਤ ਵਿੱਚ ਛੁੱਟ ਤਾਂ ਨਹੀਂ ਜਾਣਗੇ। ਇਸ ਕਰਕੇ ਪ੍ਰੋਸੀਜਰ ਬੜਾ ਲੰਮਾ ਹੋ ਗਿਆ। ਸੋ ਸਾਬਕਾ ਮੇਅਰ ਸਰੀ ਦੇ ਜਿਹੜੇ ਡੱਗ ਮਕੱਲਮ ਆ, ਉਹ ਇਹ ਗੱਲ ਮੰਗ ਕਰ ਰਹੇ ਆ ਕਿ ਚਾਰਜ ਪੁਲਿਸ ਨੂੰ ਲਾਉਣੇ ਚਾਹੀਦੇ ਆ ਤਾਂ ਕਿ ਘੱਟੋ ਘੱਟ ਕੋਈ ਡਰ ਤਾਂ ਹੋਵੇ। ਲੰਮਾ ਹੀ ਜਿਹੜੇ ਇਹ ਕੇਸ ਲੰਮੇ ਪੈ ਜਾਂਦੇ ਆ ਜਦੋਂ ਪੁਲਿਸ ਜਾਣਕਾਰੀ ਕੌਂਸਲ ਨੂੰ ਦਿੰਦੀ ਆ ਜਾ ਕੇ, ਕਰਾਊਨ ਕੌਂਸਲ ਜਿਹੜਾ ਆ ਉਹ ਦੇਰੀ ਕਰਦਾ ਬਹੁਤੀ ਤੇ ਚਾਰਜ ਲਾਉਂਦੇ ਨਹੀਂ ਹੈਗੇ। ਸੋ ਇਸ ਕਰਕੇ ਉਹ ਕਹਿੰਦੇ ਵੀ ਜਿਹੜੇ ਖਤਰਨਾਕ ਅਪਰਾਧੀ ਉਹ ਆਰਾਮ ਨਾਲ ਸੜਕਾਂ ਦੇ ਉੱਤੇ ਘੁੰਮ ਰਹੇ ਆ। ਸੋ ਅੱਜ ਜਿਹੜੀ ਤਾਜ਼ਾ ਵਾਰਦਾਤ ਹੋਈ ਆ ਉਹ ਸਰੀ ਡੈਲਟਾ ਦੇ ਬਾਰਡਰ ਤੇ ਹੋਈ ਹੈ, ਜਿੱਥੋਂ ਖਬਰਾਂ ਆ ਰਹੀਆਂ ਕਿ ਸਕਾਟ ਰੋਡ ਅਤੇ ਛਿਆਨਵੇਂ ਦੇ ਮੌਜੂਦ ਜਿਹੜੀ ਇੱਕ ਬੈਂਕ ਆ ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਆ। ਇੱਕ ਨੌਜਵਾਨ ਵੱਲੋਂ ਜਾ ਕੇ ਕਾਊਂਟਰ ਦੇ ਉੱਤੇ ਨੋਟ ਰੱਖਿਆ ਗਿਆ, ਲਿਖਤੀ ਨੋਟ, ਉਹਦੇ ਵਿੱਚ ਕਿਹਾ ਸੀਗਾ ਕਿ ਮੈਨੂੰ ਸਾਰੇ ਪੈਸੇ ਦੇ ਦਿਓ। ਉਸ ਤੋਂ ਬਾਅਦ ਦੇ ਵਿੱਚ ਕਿਸੇ ਤਰੀਕੇ ਅਣਜਾਣ ਹੋਣਾ ਲੱਗਦਾ ਤੇ ਬੈਂਕ ਲੁੱਟਣ ਦੀ ਕੋਸ਼ਿਸ਼ ਕਰਨ ਚਲੇ ਗਿਆ, ਪਰ ਪੂਰੇ ਹੱਥਕੰਡੇ ਨਹੀਂ ਸੀ ਆਉਂਦੇ। ਪੁਲਿਸ ਆ ਗਈ ਉੱਥੇ, ਪੁਲਿਸ ਨੇ ਕਾਫੀ ਘੇਰਾ ਪਾਈ ਰੱਖਿਆ। ਕੁਝ ਵੀਡੀਓਜ਼ ਵੀ ਸਾਡੇ ਕੋਲ ਮੌਜੂਦ ਹੈਗੀਆਂ ਜਿਹਦੇ ਵਿੱਚ ਇੱਕ ਸੌ ਵੀਹ ਸਟਰੀਟ ਤੇ ਛਿਆਨਵੇਂ ਦੇ ਉੱਤੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੀਆਂ ਪੰਜ ਛੇ ਗੱਡੀਆਂ ਲਾ ਕੇ। ਸੋ ਇਹ ਨੌਜਵਾਨ ਜਿਹੜਾ ਦੇਖਣ ਨੂੰ Punjabi ਲੱਗਦਾ, ਇਹਨੂੰ ਹੁਣ ਪੁਲਿਸ ਹਿਰਾਸਤ ਵਿੱਚ ਰੱਖਿਆ ਗਿਆ। ਸੋ ਇਹਦੇ ਨਾਲ ਹੀ ਮਿਲਦੀ ਜੁਲਦੀ ਕਾਰਵਾਈ ਇਹ ਸਾਹਮਣੇ ਆ ਰਹੀ ਹੈ ਕਿ ਇਹਦੇ ਕੋਲੋਂ ਜੋ ਜਾਣਕਾਰੀ ਮਿਲੀ ਹੋਊਗੀ, ਜੋ ਇਹਨਾਂ ਕੋਲੋਂ ਇਹਦੀਆਂ ਆਈਡੀਜ਼ ਉੱਤੇ ਐਡਰੈਸ ਲੱਭੇ ਹੋਣਗੇ, ਉਹਦੇ ਆਧਾਰ ਤੇ ਸਰੀ ਦੇ ਵਿੱਚ ਹੋਰ ਛਾਪੇ ਜਿਹੜੇ ਆ ਵੱਜ ਰਹੇ ਆ। ਇਸ ਵੇਲੇ ਜਦੋਂ ਆਪਾਂ ਖਬਰਾਂ ਦੇ ਰਹੇ ਹਾਂ ਤਾਂ ਸਰੀ ਦੀ ਇੱਕ ਸੌ ਅਠਾਈ ਸਟਰੀਟ ਅਤੇ ਅਠਾਸੀ ਐਵਨਿਊ ਦਾ ਇੰਟਰਸੈਕਸ਼ਨ ਘੇਰਿਆ ਹੋਇਆ, ਪੁਲਿਸ ਨੇ ਉਹ ਰੋਕਿਆ ਹੋਇਆ। ਇੱਕ ਸੌ ਛੱਬੀ ਸਟਰੀਟ ਅਤੇ ਅਠਾਸੀ ਐਵਨਿਊ ਦੇ ਲਾਗੇ ਕੁਝ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਜਿਹੜਾ ਆਰ ਬੀ ਸੀ ਬੈਂਕ ਲੁੱਟਣ ਵਾਲਾ ਮਾਮਲਾ ਆ ਤੇ ਇਹ ਮਾਮਲਾ ਜਿਹੜਾ ਆਪਸ ਵਿੱਚ ਮਿਲ ਕੇ ਦੇਖਿਆ ਜਾ ਰਿਹਾ ਆ। ਪੁਲਿਸ ਵੱਲੋਂ ਇਸ ਸੰਬੰਧੀ ਹਜੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਕੁੱਲ ਮਿਲਾ ਕੇ ਜੀ ਜਿਹੜੇ ਵੀ ਪੁੱਠੇ ਕੰਮ ਹੋ ਸਕਦੇ ਆ, ਉਹ ਇੱਥੇ Canada ਦੇ ਵਿੱਚ, ਖਾਸ ਕਰਕੇ ਸਰੀ ਦੇ ਵਿੱਚ ਹੋਣ ਲੱਗ ਪਏ ਆ। ਚਾਹੇ ਫਿਰੌਤੀਆਂ ਦੀ ਗੱਲ ਕਰ ਲਓ, ਚਾਹੇ ਤੁਸੀਂ ਬੈਂਕਾਂ ਲੁੱਟਣ ਦੀ ਗੱਲ ਕਰ ਲਓ, ਲੋਕਾਂ ਦੇ ਪੈਸੇ ਮਾਰਨ ਦੀ ਗੱਲ ਕਰ ਲਓ, ਤੇ ਸਾਰਾ ਕੁਛ ਹੀ ਜਿਹੜਾ ਇੱਥੇ ਇਸ ਵੇਲੇ ਆਮ ਜਿਹੜਾ ਹੋਇਆ ਪਿਆ ਆ। ਪੁਲਿਸ ਦੇ ਉੱਤੇ ਪ੍ਰੈਸ਼ਰ ਬਹੁਤ ਆ ਵੀ ਕੁਛ ਨਾ ਕੁਛ ਕਰੋ, ਤੇ ਪੁਲਿਸ ਵਾਲੇ ਕਾਨੂੰਨ ਦੇ ਹਿਸਾਬ ਦੇ ਨਾਲ ਚੱਲਦੇ ਆ, ਤੇ ਕਾਨੂੰਨ ਦੇ ਜਿਹੜੇ ਇੱਥੇ ਹਿਸਾਬ ਚੱਲਣ ਕਰਕੇ ਕਾਨੂੰਨ ਨਰਮ ਬਹੁਤ ਆ। ਸੋ ਇਸ ਕਰਕੇ ਅਪਰਾਧੀ ਜਿਹੜੇ ਆ ਉਹ ਆਰਾਮ ਦੇ ਨਾਲ ਖੁੱਲ੍ਹੇਆਮ ਆਪਣੇ ਮਨਸੂਬਿਆਂ ਨੂੰ ਅੰਜਾਮ ਦੇ ਰਹੇ ਆ। ਗੱਲ ਕਰੀਏ ਅਮਰੀਕਾ ਦੀ, ਅਮਰੀਕਾ ਦੇ ਵਿੱਚ ਇੱਕ ਕੰਜ਼ਰਵੇਟਿਵ ਪਾਰਟੀ ਦਾ, ਕੰਜ਼ਰਵੇਟਿਵ ਸੋਚ ਦਾ ਬਹੁਤ ਵੱਡਾ ਆਗੂ ਚਾਰਲੀ ਕਿਰਕ ਯੂਨੀਵਰਸਿਟੀ ਵਿੱਚ ਭਾਸ਼ਣ ਦੇ ਰਿਹਾ ਸੀ ਜਦੋਂ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ। ਬਹੁਤ ਹੀ ਨੌਜਵਾਨ ਸੀਗਾ। ਰਿਪਬਲਿਕਨ ਪਾਰਟੀ ਨਹੀਂ, ਅਮਰੀਕਾ ਦੇ ਵਿੱਚ ਬਹੁਤ ਸਾਰੇ ਲੋਕ ਉਹਦੀ ਮੌਤ ਦਾ ਦੁੱਖ ਮਨਾ ਰਹੇ ਆ। ਉਹ ਕਹਿੰਦੇ ਬਹੁਤ ਹੀ ਗਾਂਹ ਜਾ ਕੇ ਇਹਨੇ ਮੁੰਡੇ ਨੇ ਤਰੱਕੀ ਕਰਨੀ ਸੀ, ਰਾਸ਼ਟਰਪਤੀ ਤੱਕ ਬਣ ਸਕਦਾ ਸੀਗਾ। ਤੇ ਹੁਣ ਜਿਹੜੇ ਵੇਰਵੇ ਸਾਹਮਣੇ ਆ ਰਹੇ ਆ ਬੜੇ ਦਿਲਚਸਪ ਤੇ ਹੈਰਾਨ ਕਰਨ ਆ ਜੀ। ਅੱਜ ਜਦੋਂ ਪਤਾ ਲੱਗਾ ਵੀ ਇਹ ਨੌਜਵਾਨ ਜੀ, ਤੁਸੀਂ ਪਿੱਛੇ ਫੋਟੋ ਦੇਖਦੇ ਆ, ਜਿਹਦਾ ਨਾਂ ਜਿਹੜਾ ਆ ਉਹ ਟਾਈਲਰ ਰੋਬਿਨਸਨ ਆ, ਇਹਦੀ ਉਮਰ ਬਾਈ ਸਾਲ ਆ, ਅਮਰੀਕਾ ਦਾ ਇੱਕ ਗੋਰਾ ਨੌਜਵਾਨ ਆ, ਇਹਨੇ ਉਹਦਾ ਕਤਲ ਕੀਤਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਸਾਰਾ ਸਿਨੈਰੀਓ ਜਿਹੜਾ ਬਦਲ ਗਿਆ ਆ। ਜਿਹੜੇ ਸੂਬੇ ਦੇ ਵਿੱਚ ਕਤਲ ਹੋਇਆ ਯੂਟਾ ਯੂਨੀਵਰਸਿਟੀ ਦੇ ਵਿੱਚ, ਉਸ ਸੂਬੇ ਦੇ ਗਵਰਨਰ ਜਿਹੜੇ ਨੇ ਸਪੈਂਸਰ ਕੌਕਸ, ਉਹਨਾਂ ਨੇ ਅੱਜ ਗੱਲਬਾਤ ਕਰਦਿਆਂ ਕਿਹਾ ਕਿ ਤੇਤੀ ਘੰਟੇ ਅਸੀਂ ਇਹੀ ਅਰਦਾਸਾਂ ਕਰਦੇ ਰਹੇ ਵੀ ਕੋਈ ਸਾਡਾ ਬੰਦਾ ਨਾ ਹੋਵੇ, ਮਤਲਬ ਕੋਈ ਅਮਰੀਕਨ ਨੌਜਵਾਨ ਨਾ ਹੋਵੇ ਤੇ ਪਰ ਕਿਸੇ ਹੋਰ ਮੁਲਕ ਦਾ ਹੋਵੇ। ਪਰ ਉਹ ਕਹਿੰਦੇ ਉਹੀ ਗੱਲ ਹੋਈ ਆ ਵੀ ਉਹ ਸਾਡੇ ਵਿੱਚੋਂ ਹੀ ਇੱਕ ਨਿਕਲਿਆ। ਮਤਲਬ ਕਿ ਇਹ ਸੋਚਿਆ ਜਾ ਰਿਹਾ ਸੀਗਾ ਇਸ ਤਰੀਕੇ ਦੇ ਨਾਲ ਵੰਡ ਪਾਊ ਸਮਾਜ ਹੋ ਚੁੱਕਾ ਆ ਵੀ ਇਹ ਹੁਣ ਕੋਈ ਗੋਰਾ ਨਾ ਨਿਕਲੇ, ਕੋਈ ਹੋਰ ਨਿਕਲ ਜਾਵੇ, ਤਾਂ ਕਿ ਫਿਰ ਉਹਦੇ ਉੱਤੇ ਇਲਜ਼ਾਮਬਾਜ਼ੀ ਲਾਉਣੀ ਜਿਹੜੀ ਆ ਸੌਖੀ ਹੋ ਜਾਵੇ। ਕੋਈ ਇਮੀਗ੍ਰੈਂਟ ਨਿਕਲ ਆਵੇ, ਕੋਈ ਕਿਸੇ ਖਾਸ ਧਰਮ ਦਾ, ਕਿਸੇ ਖਾਸ ਰੰਗ ਦਾ ਨਿਕਲ ਆਵੇ, ਤਾਂ ਫਿਰ ਸੌਖਾ ਹੋ ਜਾਂਦਾ। ਸੋ ਚਾਰਲੀ ਕਿਰਕ ਦਾ ਜਿਹੜਾ ਕਥਿਤ ਕਾਤਲ ਆ ਉਹ ਟਾਇਲਰ ਰੋਬਿਨਸਨ ਨੂੰ ਦੱਸਿਆ ਜਾ ਰਿਹਾ। ਬਾਈਆਂ ਸਾਲਾਂ ਦਾ ਨੌਜਵਾਨ ਹਜੇ ਪੜ੍ਹਾਈ ਕਰਦਾ ਸੀਗਾ। ਜਿਹੜਾ ਇਹਦਾ ਰਿਕਾਰਡ ਦੇਖਿਆ ਗਿਆ ਉਹਦੇ ਵਿੱਚ ਇਹੀ ਕਿਹਾ ਗਿਆ ਕਿ ਇਹ ਨੌਜਵਾਨ ਬਹੁਤ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀਗਾ ਤੇ ਇਸ ਦੇ ਨਾਲ ਹੀ ਇਹਨੇ ਬੇਸ਼ੱਕ ਵੋਟ ਆਪਣੀ ਬਣਾਈ ਹੋਈ ਸੀ, ਰਜਿਸਟ੍ਰੇਸ਼ਨ ਕੀਤੀ ਹੋਈ ਸੀ, ਪਰ ਹਜੇ ਤੱਕ ਇਹਨੇ ਕਦੀ ਵੀ ਆਪਣੀ ਵੋਟ ਦਾ ਇਸਤੇਮਾਲ ਨਹੀਂ ਕੀਤਾ ਜਿਹਦੇ ਤੋਂ ਪਤਾ ਲੱਗ ਸਕੇ ਕਿ ਕਿਹੜੀ ਸੋਚ ਦਾ ਧਾਰਨੀ ਸੀਗਾ। ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਜਿਹੜੀ ਆ ਉਹ ਦੱਸੀ ਗਈ ਆ ਕਿ ਇਹਦੇ ਪਰਿਵਾਰ ਵਾਲਿਆਂ ਨੂੰ ਸ਼ੱਕ ਹੋਇਆ, ਕਿਉਂਕਿ ਇਸ ਕਤਲ ਤੋਂ ਪਹਿਲਾਂ ਇਹ ਇਹੋ ਜਿਹੀਆਂ ਗੱਲਾਂ ਕਰਦਾ ਸੀਗਾ ਕਿ ਚਾਰਲੀ ਕਰਕ ਨੇ ਯੂਟਾ ਯੂਨੀਵਰਸਿਟੀ ਦੇ ਵਿੱਚ ਆਉਣਾ ਆ ਤੇ ਉਹਦੇ ਬਾਰੇ ਕੁਝ ਇਹ ਵਿਚਾਰ ਜਿਹੜੇ ਆ ਪੁੱਠੇ ਰੱਖਦਾ ਸੀਗਾ। ਜਿਹੜੀ ਇਹਦੀ ਗੰਨ ਮਿਲੀ ਆ ਉੱਥੋਂ ਬਾਅਦ ਦੇ ਵਿੱਚ, ਜਿਹੜਾ ਇਹ ਗੋਲੀ ਲੱਗੀ ਆ, ਅਸਲਾ ਮਿਲਿਆ, ਉਹਦੇ ਤੋਂ ਅੰਦਾਜ਼ਾ ਲਾਇਆ ਜਾ ਰਿਹਾ ਵੀ ਇਹ ਚਾਰਲੀ ਕਿਰਕ ਨੂੰ ਪਸੰਦ ਨਹੀਂ ਸੀ ਕਰਦਾ, ਉਹਨੂੰ ਫਾਸਿਸਟ ਸਮਝਦਾ ਸੀਗਾ। ਹੁਣ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੱਸਿਆ ਗਿਆ ਕਿ ਕੁਝ ਪਰਿਵਾਰਕ ਮੈਂਬਰਾਂ ਨੇ ਅਤੇ ਕੁਝ ਦੋਸਤਾਂ ਨੇ ਪੁਲਿਸ ਤੱਕ ਸੰਪਰਕ ਕੀਤਾ ਵੀ ਇਹ ਬੰਦਾ ਹੋ ਸਕਦਾ ਆ। ਫੋਟੋ ਜਿਹੜੀ ਆ ਪਹਿਲਾਂ ਜਨਤਕ ਹੋ ਚੁੱਕੀ ਸੀਗੀ, ਉਹਦੇ ਆਧਾਰ ਦੇ ਉੱਤੇ ਹੁਣ ਟਾਇਲਰ ਰੋਬਿਨਸਨ ਦੀ ਗ੍ਰਿਫਤਾਰੀ ਕੀਤੀ ਗਈ ਹੈ। ਕੁਝ ਮੁੱਢਲੇ ਚਾਰਜਸ ਲਾ ਦਿੱਤੇ ਗਏ ਆ, ਹੋਰ ਚਾਰਜਸ ਗਾਹਾਂ ਲਾ ਕੇ ਇਹਨੂੰ ਅੰਦਰ ਰੱਖਿਆ ਜਾਊਗਾ। ਇਹਦੀ ਬੇਲ ਹੋਣ ਦੀ ਕੋਈ ਵੀ ਸੰਭਾਵਨਾ ਜਿਹੜੀ ਆ ਉਹ ਨਹੀਂ ਜਾਪਦੀ। ਸੋ ਬਾਈਆਂ ਸਾਲਾਂ ਦਾ ਇਹ ਨੌਜਵਾਨ ਯੂਟਾ ਦੇ ਸ਼ਹਿਰ ਵਾਸ਼ਿੰਗਟਨ ਦਾ ਰਹਿਣ ਵਾਲਾ, ਉੱਥੇ ਜੰਮਿਆ ਪਲਿਆ ਆ। ਤੇ ਗੱਲ ਸਾਫ਼ ਹੈ ਜੀ, ਹੁਣ ਜਿਸ ਤਰੀਕੇ ਦੇ ਨਾਲ ਸਮਾਜ ਵੰਡਿਆ ਜਾ ਰਿਹਾ, ਚਾਹੇ ਤੁਸੀਂ ਗੱਲ Canada ਦੀ ਕਰ ਲਓ, ਅਮਰੀਕਾ ਦੀ ਕਰ ਲਓ, ਯੂਰਪ, ਆਸਟ੍ਰੇਲੀਆ ਜਾਂ ਕਿਸੇ ਹੋਰ ਥਾਂ ਦੀ ਕਰ ਲਓ, ਜਿਹੜੇ ਗੋਰੇ ਲੋਕ ਨੇ ਉਹਨਾਂ ਨੂੰ ਅਹਿਸਾਸ ਹੋ ਚੁੱਕਾ ਕਿ ਸਾਡੀ ਹੋਂਦ ਖਤਰੇ ਵਿੱਚ ਆ। ਉਹਨਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਘਟ ਰਹੇ ਹਾਂ, ਈਸਾਈ ਧਰਮ ਜਿਹੜਾ ਆ ਉਹ ਘਟ ਰਿਹਾ ਆ, ਹੋਰ ਧਰਮ ਜਿਹੜੇ ਆ ਉਹ ਵੱਧ ਰਹੇ ਆ। ਸੋ ਕਾਰਨ ਉਹ ਇਹ ਕਹਿ ਰਹੇ ਆ ਕਿ ਸਾਡੇ ਬੱਚੇ ਵਿਆਹ ਨਹੀਂ ਕਰਾ ਰਹੇ, ਭਾਰਾ ਕੰਮ ਕਰਕੇ ਨਹੀਂ ਰਾਜੀ, ਸਾਡੇ ਬੱਚੇ ਗਾਹਾਂ ਬੱਚੇ ਨਹੀਂ ਜੰਮ ਰਹੇ ਅਤੇ ਹੋਰ ਕਮਿਊਨਿਟੀ ਜਿਹੜੀਆਂ ਉਹਨਾਂ ਦੀ ਆਬਾਦੀ ਬਹੁਤ ਵੱਧ ਰਹੀ ਆ। ਅਸੀਂ ਇਹਨਾਂ ਮੁਲਕਾਂ ਦੇ ਵਿੱਚ ਜਿੱਥੇ ਕਿ ਪਹਿਲਾਂ ਗੋਰਿਆਂ ਦਾ ਬੋਲਬਾਲਾ ਸੀ, ਥੋੜ੍ਹੀ ਗਿਣਤੀ ਦੇ ਵਿੱਚ ਰਹਿ ਜਾਣਾ ਆ। ਚਾਰਲੀ ਕਿਰਕ ਵੀ ਇਹੀ ਕਹਿੰਦਾ ਸੀਗਾ, ਉਹ ਕਹਿੰਦੇ ਵੀ ਇਹ ਗੱਲ ਝੂਠ ਆ ਜਿਹੜੇ ਲੋਕ ਇਹ ਕਹਿੰਦੇ ਆ ਕਿ ਅਸੀਂ ਐਬੋਰੀਜਨਲ ਜਿਹੜੇ ਉਹਨਾਂ ਨੂੰ ਮੂਲ ਨਿਵਾਸੀ ਮੰਨੀਏ। ਉਹ ਕਹਿੰਦੇ ਐਬੋਰੀਜਨਲਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ। ਉਹ ਕਹਿੰਦੇ ਵੀ ਡਿਵੈਲਪਮੈਂਟ ਜਿਹੜੀ ਕੀਤੀ ਆ ਗੋਰਿਆਂ ਲੋਕਾਂ ਨੇ ਆ ਕੇ ਕੀਤੀ ਆ। ਅਸੀਂ ਇਹ ਧਰਤੀ ਜਿੱਤੀ ਆ ਲੜਾਈਆਂ ਕਰਕੇ, ਅਸੀਂ ਇੱਥੇ ਸੈਟਲਰ ਆ, ਅਸੀਂ ਇਮੀਗ੍ਰੈਂਟ ਨਹੀਂ ਹੈਗੇ। ਅਸੀਂ ਇਸ ਧਰਤੀ ਨੂੰ ਡਿਵੈਲਪ ਕੀਤਾ, ਰਹਿਣ ਦੇ ਯੋਗ ਬਣਾਇਆ, ਸਿਸਟਮ ਇੰਨਾ ਵਧੀਆ ਬਣਾਇਆ ਕਿ ਹੋਰ ਲੋਕਾਂ ਤੋਂ ਇਮੀਗ੍ਰੈਂਟ ਇੱਥੇ ਖਿੱਚੇ ਚਲੇ ਆਏ ਆ। ਇਸ ਕਰਕੇ ਇਸ ਧਰਤੀ ਦੇ ਅਸਲੀ ਮਾਲਕ ਅਸੀਂ ਆ, ਨੇਟਿਵ ਜਾਂ ਐਬੋਰੀਜਨਲ ਜਾਂ ਮੂਲ ਨਿਵਾਸੀ ਲੋਕ ਜਿਹੜੇ ਆ ਉਹ ਨਹੀਂ ਆ। ਸੋ ਕੁੱਲ ਮਿਲਾ ਕੇ ਅੱਡ ਅੱਡ ਤਰ੍ਹਾਂ ਦੀਆਂ ਡੈਫੀਨੇਸ਼ਨਸ ਜਿਹੜੀਆਂ ਦੁਨੀਆ 'ਤੇ ਚੱਲ ਰਹੀਆਂ ਆ, ਅਤੇ ਉਹ ਜਿਹੜੀ ਇੱਕ ਹੁਣ ਹੋਂਦ ਨੂੰ ਖਤਰੇ ਵਾਲੀ ਗੱਲ ਆ ਗੋਰਿਆਂ ਨੂੰ ਲੱਗ ਰਹੀ, ਉਹਦਾ ਇਮੀਗ੍ਰੈਂਟਾਂ ਦੇ ਅਸਰ ਜਿਹੜਾ ਆ ਪੈਣਾ ਹੀ ਪੈਣਾ ਆ, ਚਾਹੇ ਕੋਈ ਨਵਾਂ ਆਇਆ, ਚਾਹੇ ਕਿਸੇ ਦੀ ਚੌਥੀ ਪੀੜ੍ਹੀ ਇੱਥੇ ਚੱਲ ਰਹੀ ਆ, ਰੰਗ ਤਾਂ ਉਹੀ ਰਹਿਣਾ ਆ। ਸੋ ਇਹ ਅਸਰ ਆਪਾਂ ਆਉਣ ਵਾਲੇ ਸਮਾਂ ਦੇ ਵਿੱਚ ਦੇਖਾਂਗੇ। ਦੁਨੀਆ ਦੀਆਂ ਧਾਰਨਾਵਾਂ, ਦੁਨੀਆ ਦੀਆਂ ਲੋੜਾਂ ਜਿਹੜੀਆਂ ਬਦਲ ਰਹੀਆਂ ਆ। ਸੋ ਅਗਾਂਹ ਜਿਹੜਾ ਸਮਾਂ ਆਉਣ ਵਾਲਾ ਉਹ 'ਚ ਆਪਾਂ ਨੂੰ ਪਤਾ ਆ ਕਿ ਲੇਬਰ ਦੀ ਲੋੜ ਘੱਟ ਪੈਣੀ ਆ, ਇਮੀਗ੍ਰੇਟ ਜਿਹੜੇ ਆ ਘੱਟ ਸੱਦੇ ਜਾਣੇ ਆ। ਟੈਕਸੀ ਆਪ ਚੱਲਣ ਲੱਗ ਪਈ ਆ ਬਿਨਾਂ ਡਰਾਈਵਰ ਤੋਂ, ਸੈਨ ਫਰਾਂਸਿਸਕੋ ਜਾ ਕੇ ਦੇਖ ਸਕਦੇ ਆ। ਟਰੱਕ ਜਿਹੜੇ ਆ ਉਹ ਆਪਣੇ ਆਪ ਚੱਲ ਰਹੇ ਆ, ਐਮਾਜ਼ੋਨ ਦੇ ਵੇਅਰ ਹਾਊਸਾਂ 'ਚ ਜਾ ਕੇ ਦੇਖ ਸਕਦੇ ਆ। ਕੰਮ ਜਿਹੜੇ ਬਹੁਤੇ ਆ ਉਹ ਲੇਬਰ ਵਾਲੇ ਰੋਬੋਟ ਅਤੇ ਏ ਆਈ ਨਾਲ ਹੋਣੇ ਆ। ਸੋ ਇਮੀਗ੍ਰੈਂਟਸ ਦੇ ਉੱਤੇ ਨਿਰਭਰਤਾ ਜਿਹੜੀ ਆ ਸਮਾਜ ਦੀ ਉਹ ਘਟਣ ਜਾ ਰਹੀ ਆ, ਤੇ ਇਸ ਕਰਕੇ ਉਹ ਅੱਖਾਂ ਦੇ ਵਿੱਚ ਰੜਕਣੇ ਰੜਕਣੇ ਆ। ਮੈਂ ਤਾਂ ਇੰਨਾ ਹੀ ਕਹਿ ਸਕਦਾ ਕਿ ਆਪਣੇ ਅਤੇ ਆਪਣੇ ਪਰਿਵਾਰ ਨੂੰ ਬਹੁਤ ਤੇਜ਼ੀ ਨਾਲ ਹੋ ਰਹੀਆਂ ਇਹਨਾਂ ਤਬਦੀਲੀਆਂ ਬਾਰੇ ਜਾਣੂ ਕਰਾਓ, ਆਪਣੀ ਤਿਆਰੀ ਜਿਹੜੀ ਆ ਜ਼ਰੂਰ ਰੱਖੋ, ਕਿਉਂਕਿ ਅੱਗੇ ਸਮਾਂ ਜਿਹੜਾ ਬੜਾ ਭਿਆਨਕ ਆਉਣ ਵਾਲਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ ਹੀ, ਇਹ ਵੀ ਇਹਦੇ ਨਾਲ ਰਿਲੇਟਡ ਜੀ ਇੱਕ ਗੱਲਬਾਤ ਆ। ਡੈਲਸ ਦੇ ਵਿੱਚ, ਟੈਕਸਸ ਦੇ ਵਿੱਚ ਇੱਕ ਮੋਟਲ ਦੇ ਮਾਲਕ ਨੂੰ ਜਿਹੜਾ ਜੀ ਉਹ ਉਹਦੇ ਮੁਲਾਜ਼ਮ ਵੱਲੋਂ ਹੀ ਮਾਰ ਦਿੱਤਾ ਗਿਆ ਅਤੇ ਮਾਰਿਆ ਵੀ ਬੜੀ ਬੇਰਹਿਮੀ ਨਾਲ ਗਿਆ। ਉਹਦੀ ਧੌਣ ਲਾਹ ਦਿੱਤੀ ਗਈ ਉਹਦੀ ਘਰ ਵਾਲੀ ਅਤੇ ਬੱਚੇ ਦੇ ਸਾਹਮਣੇ, ਜਦੋਂ ਕਿ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਅਤੇ ਉਦੋਂ ਬਾਅਦ ਉਹਦੀ ਲਾਹੀ ਹੋਈ ਧੌਣ ਉਹਦੇ ਲਾਹੇ ਹੋਏ ਸਿਰ ਦੇ ਨਾਲ ਜਿਹੜਾ ਖੇਲਿਆ ਗਿਆ, ਠੁੱਡੇ ਮਾਰੇ ਗਏ ਆ। ਸੋ ਇਸ ਘਟਨਾ ਦੇ ਵਿੱਚ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜਾ ਕਥਿਤ ਦੋਸ਼ੀ ਸਮਝਿਆ ਜਾਂਦਾ ਉਹਦਾ ਨਾਂ ਜਿਹੜਾ ਯੋਰਡਨਜ਼ ਮਾਰਟਿਨਜ਼ ਦੱਸਿਆ ਗਿਆ, ਸੈਂਤੀ ਸਾਲ ਦੀ ਉਮਰ ਆ, ਕਿਊਬਾ ਤੋਂ ਇਹ ਬੰਦਾ ਇੱਥੇ ਪਹੁੰਚਿਆ ਹੋਇਆ ਸੀਗਾ। ਦੂਜੇ ਪਾਸੇ ਜਿਹੜਾ ਵਿਅਕਤੀ ਮਾਰਿਆ ਗਿਆ, ਮੋਟਲ ਦਾ ਮਾਲਕ, ਉਹ ਕਰਨਾਟਕਾ ਭਾਰਤ ਦੇ ਨਾਲ ਸੰਬੰਧਿਤ ਪੰਜਾਹ ਸਾਲਾਂ ਦਾ ਚੰਦਰਾ ਨਾਗਾਮੱਲੀਆ ਦੱਸਿਆ ਜਾ ਰਿਹਾ ਆ। ਸੋ ਜਿਹੜੇ ਉੱਥੋਂ ਦੇ ਚਸ਼ਮਦੀਦ ਗਵਾਹ ਨੇ ਉਹ ਇਹ ਦੱਸ ਰਹੇ ਆ ਕਿ ਦੋਹਾਂ ਦੀ ਵਾਸ਼ਿੰਗ ਮਸ਼ੀਨ, ਕੱਪੜੇ ਧੋਣ ਵਾਲੀ ਮਸ਼ੀਨ ਤੋਂ ਕੋਈ ਖਹਿਬਾਜ਼ੀ ਹੋਈ ਆ। ਜਿਹੜਾ ਮੁਲਾਜ਼ਮ ਸੀਗਾ ਉਹ ਆਪਣੇ ਮਾਲਕ ਨੂੰ ਪਿਆ ਆ, ਗੱਲ ਤਕਰਾਰ ਤੱਕ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਮਸ਼ੈਟੀ ਵੱਲੋਂ ਦਾਤ ਦੇ ਨਾਲ ਉਹਦੀ ਧੌਣ ਲਾਹੀ ਗਈ ਆ। ਸਾਡੇ ਕੋਲ ਇਸ ਸਾਰੇ ਵਰਤਾਰੇ ਦੀ ਸੀਸੀਟੀਵੀ ਫੁਟੇਜ ਜਿਹੜੀ ਅਵੇਲੇਬਲ ਆ ਕਿ ਕਿਵੇਂ ਉਹ ਧੌਣ ਵੱਢਦਾ, ਕਿਵੇਂ ਉਸ ਤੋਂ ਬਾਅਦ ਉਹ ਵੱਢੇ ਹੋਏ ਸਿਰ ਨੂੰ ਠੁੱਡੇ ਮਾਰਦਾ, ਪਰ ਅਸੀਂ ਉਹ ਚਲਾਉਣਾ ਨਹੀਂ ਚਾਹੁੰਦੇ ਹੈਗੇ। ਸੋ ਉਸ ਵੀਡੀਓ ਵਿੱਚ ਦਿਖਾਈ ਦੇ ਰਿਹਾ ਕਿ ਜਦੋਂ ਲਗਾਤਾਰ ਦਾਤ ਦੇ ਨਾਲ ਵਾਰ ਕੀਤੇ ਜਾ ਰਹੇ ਸੀਗੇ ਤਾਂ ਮ੍ਰਿਤਕ ਦੀ ਘਰਵਾਲੀ ਅਤੇ ਉਹਦਾ ਜਿਹੜਾ ਅਠਾਰਾਂ ਸਾਲਾਂ ਦਾ ਬੱਚਾ ਸੀਗਾ ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਪਰ ਉਹ ਫਿਰ ਵੀ ਰੁਕ ਨਹੀਂ ਰਿਹਾ ਹੈਗਾ ਤੇ ਲਗਾਤਾਰ ਵਾਰ ਕੀਤੇ ਜਾਂਦੇ ਆ। ਮੁੜ ਕੇ ਧੌਣ ਲਾਹੀ ਆ, ਧੌਣ ਲਾਹ ਕੇ ਉਹਨਾਂ ਠੁੱਡੇ ਮਾਰੇ, ਉਦੋਂ ਬਾਅਦ ਡੰਪਸਟਰ ਦੇ ਵਿੱਚ ਲਿਜਾ ਕੇ ਧੌਣ ਉਹਦੀ ਸਿੱਟੀ ਗਈ ਆ। ਸੋ ਇਸ ਮਾਮਲੇ ਦੇ ਵਿੱਚ ਸੈਂਤੀਆਂ ਸਾਲਾਂ ਦੇ ਇਸ ਕਿਊਬਨ ਇਮੀਗ੍ਰੈਂਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ। ਪਰ ਗੱਲ ਕੁੱਲ ਮਿਲਾ ਕੇ ਉੱਥੇ ਜਾ ਕੇ ਆਉਂਦੀ ਆ ਵੀ ਜਿਹੜੀ ਸਮਾਜ ਦੇ ਵਿੱਚ ਨਫ਼ਰਤ ਵੱਧ ਰਹੀ ਆ, ਸਮਾਜ ਦੇ ਵਿੱਚ ਗੁੱਸਾ ਵੱਧ ਰਿਹਾ ਆ, ਪਰੇਸ਼ਾਨੀਆਂ ਵੱਧ ਰਹੀਆਂ, ਕਿਸੇ ਦੇ ਉੱਤੇ ਜੇ ਕਿਸੇ ਕੋਲ ਪੈਸੇ ਹੈ ਨਹੀਂ ਗੇ, ਕਿਸੇ ਕੋਈ ਪੱਕਾ ਨਹੀਂ ਹੋ ਰਿਹਾ, ਕਿਸੇ ਦੀਆਂ ਘਰੇਲੂ ਸਮੱਸਿਆਵਾਂ ਨੇ, ਕਿਸੇ ਦੇ ਵਿੱਚ ਹੋਰ ਕਾਰਨ ਨਫ਼ਰਤ ਵਧੀ ਹੋਈ ਹੈ। ਸੋ ਕੁੱਲ ਮਿਲਾ ਕੇ ਬੰਦਾ ਜਿਹੜਾ ਤੁਰਿਆ ਫਿਰਦਾ ਬੰਬ ਪ੍ਰਤੀਤ ਹੋ ਰਿਹਾ ਆ, ਪਤਾ ਨਹੀਂ ਕਿਹਨੇ ਕਿਹਦੇ ਗਲ ਪੈ ਜਾਣਾ। ਅਮਰੀਕਾ ਦੇ ਵਿੱਚ ਕੁਝ ਦਿਨ ਪਹਿਲਾਂ ਯੂਕਰੇਨ ਤੋਂ ਆਈ ਇੱਕ ਰਿਫਿਊਜੀ ਜਿਹੜੀ ਆਪਣੀ ਵਧੀਆ ਜ਼ਿੰਦਗੀ ਦੀ ਭਾਲ 'ਚ ਇੱਥੇ ਆਈ ਸੀ, ਬੈਠੀ ਸੁੱਤੀ ਦੇ ਗੱਡੀ ਦੇ ਵਿੱਚ, ਟ੍ਰੇਨ ਦੇ ਵਿੱਚ ਪਿੱਛੋਂ ਇੱਕ ਵਿਅਕਤੀ ਨੇ ਚਾਕੂ ਮਾਰ ਕੇ ਮਾਰ ਦਿੱਤਾ। ਸੋ ਅਜਿਹੇ ਹਾਲਾਤ ਜਿਹੜੇ ਆ ਉਹ ਸਾਨੂੰ ਸਭ ਨੂੰ ਸੋਚਣ ਲਈ ਮਜਬੂਰ ਕਰਦੇ ਆ ਜੀ। ਗੱਲ ਕਰੀਏ ਰੂਸ ਦੀ ਤਾਂ ਰੂਸ ਤੋਂ ਖਬਰਾਂ ਇਹ ਆ ਰਹੀਆਂ ਕਿ Punjabi ਨੌਜਵਾਨਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਰੂਸ ਲਿਜਾਇਆ ਗਿਆ ਤੇ ਉੱਥੇ ਉਹਨਾਂ ਨੂੰ ਜਬਰੀ ਫੌਜ ਦੇ ਵਿੱਚ ਭਰਤੀ ਕਰ ਲਿਆ ਗਿਆ। ਇਹ ਨੌਜਵਾਨ ਹੁਣ ਵਾਪਸ ਜਿਹੜੇ ਆਪਣੇ ਪਿੰਡਾਂ ਨੂੰ ਪਰਤਣਾ ਚਾਹੁੰਦੇ ਆ। ਇਹ ਤਕਰੀਬਨ ਪੰਦਰਾਂ ਕੁ ਦੇ ਕਰੀਬ ਨੌਜਵਾਨ Punjab ਤੋਂ ਗਏ ਸੀ, ਜਿਨ੍ਹਾਂ ਵਿੱਚੋਂ ਪੰਜ ਦੀ ਦੱਸਦੇ ਆ ਕਿ ਮੌਤ ਹੋ ਚੁੱਕੀ ਆ, ਬਾਕੀ ਕੁਝ ਜਿਹੜੇ ਨੇ ਉਹ ਲਾਪਤਾ ਨੇ। ਇਹ ਨੌਜਵਾਨ Punjab ਤੋਂ ਇਲਾਵਾ ਹਰਿਆਣਾ ਅਤੇ ਯੂਪੀ ਤੋਂ ਵੀ ਦੱਸੇ ਜਾ ਰਹੇ ਆ। ਸੋ ਇਹਨਾਂ ਦੀ ਇੱਕ ਅਪੀਲ ਕਰਦੀ ਵੀਡੀਓ ਹੁਣ ਸਾਡੇ ਤੱਕ ਪਹੁੰਚੀ ਆ। ਪਹਿਲਾਂ ਆਪਾਂ ਵੀਡੀਓ ਚਲਾਉਂਦੇ ਆ, ਫਿਰ ਅਗਲੀ ਗੱਲ ਆਪਾਂ ਕਰਦੇ ਹਾਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਇਹਨਾਂ ਨੌਜਵਾਨਾਂ ਦਾ ਕਹਿਣਾ ਆ ਕਿ ਏਜੰਟ ਨੌਕਰੀ ਦਾ ਝਾਂਸਾ ਦੇ ਕੇ ਇਹਨਾਂ ਨੂੰ ਪੈਸੇ ਲੈ ਕੇ ਰੂਸ ਛੱਡ ਆਏ ਆ ਤੇ ਰੂਸ ਦੀ ਲੜਾਈ ਚੱਲ ਰਹੀ ਹੈ ਇਸ ਵੇਲੇ ਯੂਕਰੇਨ ਦੇ ਨਾਲ, ਤੇ ਉਹਦੇ ਵੱਲੋਂ ਆਪਣੇ ਨਾਗਰਿਕਾਂ ਤੇ ਪ੍ਰਵਾਸੀਆਂ ਨੂੰ ਧੱਕੇ ਨਾਲ ਲੜਾਈ ਦੇ ਵਿੱਚ ਧੱਕਿਆ ਜਾ ਰਿਹਾ। ਸੋ ਇਹ ਨੌਜਵਾਨ ਜਿਹਨਾਂ ਦੇ ਕੋਲ ਕੋਈ ਸਿਖਲਾਈ ਵੀ ਨਹੀਂ ਆ, ਤੇ ਉਹ ਕਹਿੰਦੇ ਵੀ ਸਾਨੂੰ ਖਾਣ ਲਈ ਜਿਹੜਾ ਭੋਜਨ ਵੀ ਨਹੀਂ ਦਿੱਤਾ ਜਾ ਰਿਹਾ, ਸੌਣ ਲਈ ਵੀ ਨਹੀਂ ਸਮਾਂ ਦਿੱਤਾ ਜਾ ਰਿਹਾ, ਬਹੁਤ ਮਾੜਾ ਸਲੂਕ ਕੀਤਾ ਜਾ ਰਿਹਾ, ਕਿਸੇ ਤਰੀਕੇ ਸਾਨੂੰ ਵਾਪਸ ਆਪਣੇ ਪਿੰਡਾਂ ਦੇ ਵਿੱਚ ਪਹੁੰਚਾਇਆ ਜਾਵੇ। ਸੋ ਇਹ ਅਪੀਲਾਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ, ਪਰ ਹਾਲ ਦੀ ਘੜੀ ਕੋਈ ਵੀ ਇਹਨਾਂ ਨੂੰ ਸਾਂਭਣ ਵਾਸਤੇ ਅੱਗੇ ਨਹੀਂ ਆਇਆ। ਗੱਲ Punjab ਦੀ ਕਰੀਏ ਤਾਂ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਨੇ ਜੋ ਚੰਦ ਚਾੜ੍ਹ ਰਹੇ ਆ, ਤੇ ਖਡੂਰ ਸਾਹਿਬ ਆਮ ਆਦਮੀ ਪਾਰਟੀ ਦੇ ਐਮ ਐਲ ਏ ਮਨਜਿੰਦਰ ਸਿੰਘ ਲਾਲਪੁਰਾ ਉੱਤੇ ਦੋਸ਼ ਲੱਗੇ ਸੀਗੇ, ਦੋਸ਼ ਸਿੱਧ ਹੋ ਗਏ ਸੀਗੇ ਕਿ ਉਹ ਤੇ ਉਹਦੇ ਸਾਥੀਆਂ ਨੇ ਜਦੋਂ ਇਹ ਟੈਕਸੀ ਚਲਾਉਂਦਾ ਹੁੰਦਾ ਸੀ ਦਸ ਗਿਆਰਾਂ ਸਾਲ ਪਹਿਲਾਂ ਇੱਕ ਲੜਕੀ ਦੇ ਨਾਲ, ਇੱਕ ਦਲਿਤ ਲੜਕੀ ਦੇ ਨਾਲ ਧੱਕੇਸ਼ਾਹੀ ਕੀਤੀ ਸੀਗੀ। ਮਾਮਲਾ ਜਿਹੜਾ ਚੱਲਦਾ ਰਿਹਾ, ਹਾਲਾਂਕਿ ਮਾਮਲਾ ਅਦਾਲਤ ਦੇ ਵਿੱਚ ਸੀਗਾ, ਫਿਰ ਵੀ ਪਾਰਟੀ ਨੇ ਇਹਨੂੰ ਟਿਕਟ ਦਿੱਤੀ, ਐਮ ਐਲ ਏ ਬਣਾਇਆ ਤੇ ਹੁਣ ਇਹਨੂੰ ਅਦਾਲਤ ਨੇ ਚਾਰ ਸਾਲ ਕੈਦ ਦੀ ਸਜ਼ਾ ਸੁਣਾਈ ਆ। ਭਾਰਤੀ ਕਾਨੂੰਨ ਦੇ ਮੁਤਾਬਕ ਜੇਕਰ ਇੰਨੀ ਸਜ਼ਾ ਕਿਸੇ ਨੂੰ ਹੋ ਜਾਵੇ ਤਾਂ ਉਹਨੂੰ ਸੀਟ ਖਾਲੀ ਕਰਨੀ ਪੈਂਦੀ ਆ। ਸੋ ਇਹ ਸਜ਼ਾ ਜਿਹੜੀ ਆ ਸੈਸ਼ਨ ਜੱਜ ਨੇ ਸੁਣਾਈ ਆ। ਸੋ ਇਹਦੇ ਖਿਲਾਫ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਜਾਊਗੀ ਦੋਸ਼ੀ ਵੱਲੋਂ, ਤੇ ਜੇਕਰ ਹਾਈ ਕੋਰਟ ਦੇ ਵਿੱਚ ਅਪੀਲ ਮਨਜ਼ੂਰ ਹੋ ਜਾਂਦੀ ਆ ਤਾਂ ਇਹਦੀ ਸਜ਼ਾ ਦੇ ਉੱਤੇ ਜੇਕਰ ਸਟੇਅ ਲੱਗ ਜਾਂਦੀ ਆ ਤਾਂ ਫਿਰ ਤਾਂ ਇਹਦੀ ਕੁਰਸੀ ਬਚ ਸਕਦੀ ਆ, ਅਦਰਵਾਈਜ਼ ਇਹਦੀ ਕੁਰਸੀ ਜਿਹੜੀ ਆ ਉਹ ਵਿਧਾਨ ਸਭਾ ਦੀ ਮੈਂਬਰੀ ਖੁੱਸ ਸਕਦੀ ਹੈ ਜੀ। ਅਖੀਰ ਦੇ ਵਿੱਚ ਗੱਲਬਾਤ ਕਰੀਏ ਹੁਸ਼ਿਆਰਪੁਰ ਦੀ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ, ਇੱਕ ਭਈਏ ਵੱਲੋਂ ਉੱਥੋਂ ਦੇ ਲੋਕਲ ਇੱਕ ਬੱਚੇ ਨੂੰ ਬਦਫੈਲੀ ਕਰਨ ਤੋਂ ਬਾਅਦ ਮਾਰ ਦਿੱਤਾ ਗਿਆ। ਪੰਜ ਸਾਲਾਂ ਦਾ ਮਾਸੂਮ ਬੱਚਾ ਜਿਸ ਤਰੀਕੇ ਦੇ ਨਾਲ ਮਾਰਿਆ ਗਿਆ, ਉਸ ਤੋਂ ਬਾਅਦ ਇਲਾਕੇ ਭਰ ਵਿੱਚ ਸਹਿਮ ਆ ਤੇ ਆਲੇ ਦੁਆਲੇ ਦੇ ਮੁਹੱਲਿਆਂ ਨੇ, ਪਿੰਡਾਂ ਨੇ ਕਾਫੀ ਸਖਤ ਨੋਟਿਸ ਲਿਆ ਆ। ਹੁਸ਼ਿਆਰਪੁਰ ਦੇ ਲਾਗੇ ਜਿਹੜੇ ਪਿੰਡ ਪੈਂਦੇ ਆ, ਚਾਹੇ ਬਜਵਾੜਾ ਆ ਤੇ ਚਾਹੇ ਸ਼ਾਂਤੀ ਨਗਰ ਆ, ਉਹਨਾਂ ਵੱਲੋਂ ਬਕਾਇਦਾ ਮਤੇ ਪਾ ਦਿੱਤੇ ਗਏ ਆ ਕਿ ਪਿੰਡਾਂ ਦੇ ਵਿੱਚ ਰਹਿੰਦੇ ਗੈਰ ਕਾਨੂੰਨੀ ਭਈਏ ਜਿਹੜੇ ਨੇ, ਪੂਰਬੀਏ ਪ੍ਰਵਾਸੀ ਮਜ਼ਦੂਰ ਆ, ਉਹ ਵੀਹ ਸਤੰਬਰ ਤੋਂ ਪਹਿਲਾਂ ਪਹਿਲਾਂ ਪਿੰਡ ਛੱਡ ਕੇ ਚਲੇ ਜਾਣ, ਨਹੀਂ ਤਾਂ ਫਿਰ ਅਗਲੀ ਕਾਰਵਾਈ ਕੀਤੀ ਜਾਊਗੀ। ਬਜਵਾੜਾ ਦੇ ਸਰਪੰਚ ਰਾਜੇਸ਼ ਕੁਮਾਰ ਬੱਬੂ ਨੇ ਦੱਸਿਆ ਕਿ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਕਿ ਪਿੰਡ ਵਿੱਚ ਨਾ ਤਾਂ ਇਹਨਾਂ ਮਜ਼ਦੂਰਾਂ ਨੂੰ ਕੋਈ ਮਕਾਨ ਦਿੱਤਾ ਜਾਊਗਾ, ਨਾ ਪਲਾਟ ਦਿੱਤਾ ਜਾਊਗਾ, ਨਾ ਆਧਾਰ ਕਾਰਡ ਜਾਂ ਪੈਨ ਕਾਰਡ ਬਣਾਉਣ ਲਈ ਸਾਈਨ ਕੀਤੇ ਜਾਣਗੇ ਅਤੇ ਨਾ ਹੀ ਇਹਨਾਂ ਨੂੰ ਰਹਿਣ ਦੀ ਆਗਿਆ ਦਿੱਤੀ ਜਾਊਗੀ। ਸੋ ਸ਼ਾਂਤੀ ਨਗਰ ਦੀ ਪੰਚਾਇਤ ਵੀ ਲਗਭਗ ਇਹੀ ਕਹਿ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਗੈਰ ਕਾਨੂੰਨੀ ਮਜ਼ਦੂਰ ਨੇ ਉਹਨਾਂ ਨੂੰ ਤੁਰੰਤ ਪਿੰਡਾਂ ਦੇ ਵਿੱਚੋਂ ਕੱਢਿਆ ਜਾਣਾ ਚਾਹੀਦਾ, ਵੀਹ ਸਤੰਬਰ ਤੋਂ ਪਹਿਲਾਂ ਪਹਿਲਾਂ ਆਪੇ ਚਲੇ ਜਾਣ, ਨਹੀਂ ਤਾਂ ਫਿਰ ਅਗਲੀ ਕਾਰਵਾਈ ਕੀਤੀ ਜਾਊਗੀ। ਤੇ ਦੂਜੇ ਜਿਹੜੇ ਪੱਕੇ ਇੱਥੋਂ ਸਮੇਂ ਤੋਂ ਰਹਿ ਰਹੇ ਆ, ਕਈ ਕਈ ਸਾਲ ਹੋ ਗਏ ਇੱਥੇ ਰਹਿ ਰਹੇ ਆ, ਉਹ ਆਪਣੀ ਵੈਰੀਫਿਕੇਸ਼ਨ ਪੁਲਿਸ ਕੋਲ ਜਾ ਕੇ ਕਰਾਉਣ ਅਤੇ ਸਾਨੂੰ ਦੱਸਣ ਵੀ ਉਹ ਕਿੱਥੇ ਰਹਿੰਦੇ ਆ ਤੇ ਕੀ ਕਰਦੇ ਆ। ਤੇ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਜਿਨ੍ਹਾਂ ਮਕਾਨ ਮਾਲਕਾਂ ਨੇ ਪ੍ਰਵਾਸੀਆਂ ਨੂੰ, ਭਈਆਂ ਨੂੰ ਮਕਾਨ ਕਿਰਾਏ 'ਤੇ ਦਿੱਤੇ ਹੋਏ ਆ, ਜੇਕਰ ਉਹਨਾਂ ਦਾ ਕਿਰਾਏਦਾਰ ਇਸ ਤਰੀਕੇ ਦਾ ਕੋਈ ਅਪਰਾਧ ਕਰਦਾ ਤੇ ਮਕਾਨ ਮਾਲਕਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਆ ਕੀਤੀ ਜਾਊਗੀ। ਸੋ Punjab ਭਰ ਦੇ ਵਿੱਚ ਬਹੁਤ ਗਲਤ ਕਾਰਵਾਈਆਂ ਇਹਨਾਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਕੀਤੀਆਂ ਜਾ ਰਹੀਆਂ। ਸਰਕਾਰ ਧੜਾਧੜ ਇਹਨਾਂ ਦੀਆਂ ਵੋਟਾਂ ਬਣਾ ਰਹੀ ਆ। ਜਿਵੇਂ ਮੈਂ ਕੱਲ੍ਹ ਵੀ ਦੱਸਿਆ ਸੀਗਾ ਕਿ ਇਹਨਾਂ ਨੂੰ ਗਾਹਾਂ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਭਾਜਪਾ ਨੂੰ ਜਿਤਾਉਣ ਲਈ ਜਾਂ ਆਪ ਨੂੰ ਜਿਤਾਉਣ ਲਈ ਵਰਤਿਆ ਜਾਣਾ ਆ। ਅਤੇ ਇਹ ਜਿਹੜੇ ਚਾਮਲੇ ਹੋਏ ਸਰਕਾਰੀ ਸ਼ਹਿ ਦੇ ਉੱਤੇ ਭਈਏ ਆ, ਇਹ ਲਾਈਵ ਹੋ ਕੇ ਲੋਕਲ ਪੰਜਾਬੀਆਂ ਨੂੰ ਗਾਲਾਂ ਕੱਢਦੇ ਆ, ਉਹਨਾਂ ਦੀ ਹੱਤਕ ਕਰਦੇ ਆ, ਉਹਨਾਂ ਨੂੰ ਚੈਲੰਜ ਕਰਦੇ ਆ। ਸੋ ਕੁੱਲ ਮਿਲਾ ਕੇ ਜਿਹੜਾ ਪੁਲਿਸ ਅਤੇ ਪ੍ਰਸ਼ਾਸਨ ਆ, ਉਹਦੇ ਵਿੱਚ ਵੀ ਇਹਨਾਂ ਦੀ ਚੜ੍ਹਾਈ ਆ, ਉਹ ਅਕਸਰ ਇਹਨਾਂ ਦੇ ਹੱਕ ਵਿੱਚ ਖੜ੍ਹਦੇ ਆ। ਅਤੇ ਹੁਣ Punjab ਦੀਆਂ ਪੰਚਾਇਤਾਂ ਜਿਹੜੀਆਂ, ਚਾਹੇ ਕੋਈ ਸਿੱਖ ਮੈਜੋਰਟੀ ਵਾਲਾ ਪਿੰਡ ਆ, ਚਾਹੇ ਹਿੰਦੂ ਮੈਜੋਰਟੀ ਵਾਲਾ ਪਿੰਡ ਆ, ਉਹਦੇ ਵਿੱਚੋਂ ਇਹ ਗੱਲ ਉੱਠਣ ਲੱਗੀ ਆ ਕਿ ਜੇਕਰ ਆਪਾਂ ਸਮਾਂ ਰਹਿੰਦਿਆਂ ਇਹ ਸਾਰਾ ਕੁਝ ਕੰਟਰੋਲ ਨਾ ਕੀਤਾ ਅਤੇ ਗਾਂਹ ਫਿਰ ਜਾ ਕੇ ਜ਼ਿਆਦਾ ਭੁਗਤਣੀਆਂ ਪੈਣਗੀਆਂ। ਸਰਕਾਰ ਆਪਣੇ ਪੱਧਰ ਦੇ ਉੱਤੇ ਨੋਟਿਸ ਕੋਈ ਲੈ ਨਹੀਂ ਰਹੀ ਹੈਗੀ। ਸੋ ਇਸ ਕਰਕੇ Punjab ਦੀਆਂ ਫਿਕਰਮੰਦ ਪੰਚਾਇਤਾਂ, Punjab ਦੇ ਫਿਕਰਮੰਦ ਆਗੂ ਹੁਣ ਖੁੱਲ੍ਹ ਕੇ ਬੋਲ ਰਹੇ ਆ ਕਿ ਇਹ ਜਿਹੜੇ ਪ੍ਰਵਾਸੀ ਧੱਕੇ ਨਾਲ Punjab ਦੀ ਆਬਾਦੀ ਦਾ ਤਵਾਜ਼ਨ ਵਿਗਾੜਨ ਲਈ ਵਸਾਏ ਜਾ ਰਹੇ ਆ, ਤਾਂ ਕਿ ਗਾਹਾਂ ਦਿੱਲੀ ਦਾ ਤਵਾਜ਼ਨ ਜਿਹੜਾ ਆ ਉਹ ਇੱਥੇ ਪੱਕਾ ਹੋ ਜਾਵੇ, ਦਿੱਲੀ ਦਾ ਪੱਕਾ ਕਬਜ਼ਾ ਹੋ ਜਾਵੇ। ਤਾਜ਼ਾ ਵੋਟਰ ਸੂਚੀਆਂ ਦੇ ਵਿੱਚ ਇਹ ਗੱਲਾਂ ਦਾ ਖੁਲਾਸਾ ਹੋ ਚੁੱਕਾ ਆ ਕਿ ਇੱਕ ਹੀ ਬੰਦਾ ਯੂਪੀ, ਬਿਹਾਰ, ਮਨੀਪੁਰ, ਮਹਾਰਾਸ਼ਟਰ ਵਿੱਚ ਵੋਟਾਂ ਪਾਉਂਦਾ ਰਿਹਾ ਆ। ਸੋ ਕੁੱਲ ਮਿਲਾ ਕੇ ਚੱਕਰਵਰਤੀ ਵੋਟਰ ਵੀ ਇੱਥੇ ਵਸਾਏ ਜਾ ਰਹੇ ਆ ਅਤੇ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ Punjab 'ਚ ਇਹ ਵੱਡੀ ਪੱਧਰ 'ਤੇ ਹੋਣ ਦੀ ਆਸ ਹੈਗੀ ਆ। Punjab ਦੀ ਲੀਡਰਸ਼ਿਪ ਹੱਲੇ ਵੀ ਸੁੱਤੀ ਪਈ ਆ। ਪਹਿਲਾਂ ਮੈਂ ਕਿਹਾ ਸੀਗਾ ਕਿ ਪੰਥਕ ਸਿਆਸਤ ਖਤਮ ਕੀਤੀ ਗਈ, ਹੁਣ ਪੰਥ ਦੀ ਗੱਲ ਕਰਨ ਵਾਲਾ ਤੁਹਾਨੂੰ M L A, M P ਕੋਈ ਦਿਸੂਗਾ ਨਹੀਂ। ਹੌਲੀ ਹੌਲੀ ਕੀ ਹੋਣਾ ਕਿ ਬਾਹਰਲੇ ਬੰਦੇ ਐਮ ਪੀ, ਐਮ ਐਲ ਏ ਬਣ ਜਾਣੇ ਆ। ਜਿਹੜਾ ਬੰਦਾ Punjab ਦੀ ਗੱਲ ਕਰਿਆ ਕਰੂ, ਉਹਨੂੰ ਕਿਸੇ ਪਾਰਟੀ ਨੇ ਟਿਕਟ ਹੀ ਨਹੀਂ ਦਿਆ ਕਰਨੀ, ਜਿੱਤਣ ਦੀ ਤਾਂ ਗੱਲ ਦੂਰ ਦੀ ਆ। ਸੋ ਇਹ ਜਿਹੜੀਆਂ ਪੰਚਾਇਤਾਂ ਨੇ, ਇਹ ਜਾਗੀਆਂ ਤਾਂ ਦੇਰ ਦੇ ਨਾਲ ਨੇ, ਪਰ ਗੱਲ ਜਿਹੜੀ ਆ ਉਹ ਸਹੀ ਕਰ ਰਹੀਆਂ ਆ, ਕਿਉਂਕਿ ਚਾਹੇ ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਲਓ, ਚਾਹੇ ਬਿਹਾਰ ਦੀ ਗੱਲ ਕਰ ਲਓ, ਹੋਰ ਸੂਬਿਆਂ ਦੀ ਗੱਲ ਕਰ ਲਓ, ਉੱਥੇ ਜੇਕਰ ਕੋਈ ਬਾਹਰਲਾ ਆ ਕੇ ਰਹਿੰਦਾ ਆ, ਉਹਨੂੰ ਵਰਕ ਪਰਮਿਟ ਵਾਂਗੂ ਰੱਖਿਆ ਜਾਂਦਾ, ਉਹਦੇ ਪੂਰੇ ਕਾਗਜ਼ ਚੈੱਕ ਪੱਤਰ ਕੀਤੇ ਜਾਂਦੇ ਆ, ਉਹਦਾ ਪੂਰਾ ਰਿਕਾਰਡ ਰੱਖਿਆ ਜਾਂਦਾ, ਉਹਦੇ ਪਿੱਛੋਂ ਆਧਾਰ ਕਾਰਡ ਮੰਗਾਏ ਜਾਂਦੇ ਆ, ਉਹਦਾ ਪੁਲਿਸ ਰਿਕਾਰਡ ਮੰਗਾਇਆ ਜਾਂਦਾ। ਪਰ Punjab ਦੇ ਵਿੱਚ ਅਜਿਹਾ ਬਿਲਕੁਲ ਵੀ ਨਹੀਂ ਕੀਤਾ ਜਾਂਦਾ। ਇਸ ਕਰਕੇ ਅਪਰਾਧਿਕ ਕਾਰਵਾਈਆਂ ਬਹੁਤ ਵੱਧ ਰਹੀਆਂ ਆ। ਚੰਡੀਗੜ੍ਹ ਦਾ ਆਲਾ ਦੁਆਲਾ, ਜ਼ੀਰਕਪੁਰ, ਮੋਹਾਲੀ ਦੇ ਵਿੱਚ ਇਹ ਅਨੇਕਾਂ ਬੱਚੇ, ਬੱਚੀਆਂ ਅਤੇ ਔਰਤਾਂ ਲਾਪਤਾ ਹੋ ਚੁੱਕੀਆਂ, ਜਿਨ੍ਹਾਂ ਦੇ ਬਾਰੇ ਨਾ ਪੁਲਿਸ ਕੁਝ ਕਰ ਰਹੀ ਹੈ, ਨਾ ਕੋਈ ਸਰਕਾਰ ਕਰ ਰਹੀ ਹੈ। ਸੋ ਪੰਜਾਬੀਆਂ ਨੂੰ ਵੇਲੇ ਸਿਰ ਜਾਗਣਾ ਪਊਗਾ, ਅਦਰਵਾਈਜ਼ ਦੇਰ ਹੋ ਜਾਣੀ ਆ। ਆਪਾਂ ਇੱਥੇ ਹੀ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।